ਸ੍ਰੀ ਅਕਾਲ ਦੋਸਤੋ, ਮੇਰੇ ਬਜ਼ੁਰਗੋ, ਭੈਣੋ, ਭਰਾਵੋ ਤੇ ਬੱਚਿਓ, ਸਭ ਨੂੰ ਸਤਿ ਸ੍ਰੀ ਅਕਾਲ। ਮਾਨ ਸਾਹਿਬ ਦੀ ਕਰਾਰੀ ਹਾਰ ਤੋਂ ਬਾਅਦ ਮਾਨ ਸਾਹਿਬ ਕੁੰਭਕਰਨ ਵਾਲੀ ਨੀਂਦ ਚੋਂ ਹੁਣ ਜਾਗੇ ਨੇ, ਤਾਂ ਹੁਣ ਅਧਿਕਾਰੀਆਂ ਨੂੰ ਫਿਰ ਤੋਂ ਲਤਾੜ ਲਾਈ ਹੈ, ਫਿਰ ਤੋਂ ਹਦਾਇਤ ਦਿੱਤੀ ਹੈ ਕਿ ਆਪੋ ਆਪਣੇ ਕਾਜ, ਆਪੋ ਆਪਣੇ ਖੇਤਰ ਅਧਿਕਾਰ ਦੇ ਵਿੱਚ ਪੈਂਦੇ ਕੰਮ ਨੂੰ ਤੁਸੀਂ ਧਿਆਨ ਨਾਲ ਦੇਖਣਾ। ਸੋ ਕਮਿਸ਼ਨਰ, SSP, SP ਤੇ DC, ਜਿੰਨੇ ਵੀ ਆਲਾ ਅਧਿਕਾਰੀ ਹੁੰਦੇ ਆ ਜ਼ਿਲ੍ਹੇ ਦੇ ਵਿੱਚ, ਸਾਰਿਆਂ ਨੂੰ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ ਕਿ ਆਪਣੇ ਥੱਲੇ ਤੋਂ ਲੈ ਕੇ ਉੱਪਰ ਤੱਕ ਦੇ ਜਿੰਨੇ ਕਰਮਚਾਰੀ ਨੇ, ਉਹਨਾਂ ਨੂੰ ਇਹ ਸਖਤੀ ਨਾਲ ਕਹੋ ਕਿ ਆਪਣੀ ਡਿਊਟੀ ਤੇ ਟਾਈਮ ਸਿਰ ਆਉਣ ਔਰ ਲੋਕਾਂ ਦਾ ਜਿਹੜਾ ਵੀ ਕੰਮ ਹੈ ਧਿਆਨ ਨਾਲ ਸੁਣਿਆ ਜਾਵੇ। ਕੋਈ ਵੀ ਬੰਦਾ ਕਿਸੇ ਵੀ ਦਫ਼ਤਰ ਦੇ ਵਿੱਚ ਆ ਕੇ ਧੱਕੇ ਨਾ ਖਾਏ, ਯਾਨੀ ਉਹਦਾ ਕੰਮ ਛੇਤੀ ਤੋਂ ਛੇਤੀ ਨਿਪਟਾਇਆ ਜਾਏ। ਸੋ ਇਹਦੇ ਨਾਲ ਨਾਲ ਹੀ ਉਹਨਾਂ ਨੇ ਇੱਕ ਹੋਰ ਕਦਮ ਚੁੱਕਿਆ ਨਸ਼ੇ ਵਾਲਾ। ਇਹਦੇ ਨਾਲ ਨਾਲ ਹੀ ਇੱਕ ਉਹਨਾਂ ਨੇ ਨਸ਼ੇ ਤੇ ਵੀ ਕਦਮ ਚੁੱਕਿਆ ਕਿ ਨਸ਼ੇ ਤੇ ਖਾਸ ਕਰਕੇ ਚੌਂਕੀਆਂ ਥਾਣਿਆਂ ਨੂੰ ਹਦਾਇਤ ਦਿੱਤੀ ਹੈ ਕਿ ਇਹ ਤੇ ਕਾਬੂ ਪਾਇਆ ਜਾਏ ਔਰ ਨਸ਼ਾ ਬਿਲਕੁਲ ਖਤਮ ਕੀਤਾ ਜਾਏ ਪੰਜਾਬ ਦੇ ਵਿੱਚੋਂ। ਦੇਖੋ, ਤੁਹਾਨੂੰ 2-3 ਸਾਲ ਹੋ ਗਏ ਰਾਜ ਕਰਦਿਆਂ ਪੰਜਾਬ ਤੇ। ਤੁਸੀਂ ਕਿਹਾ ਸੀ ਕਿ ਅਕਾਲੀ ਚਿੱਟਾ ਲੈ ਕੇ ਆਏ, ਚਲੋ ਮੰਨਦੇ ਹਾਂ ਉਹਨਾਂ ਦੇ ਰਾਜ ਦੌਰਾਨ ਆਇਆ ਚਿੱਟਾ, ਉਹਨਾਂ ਦੇ ਰਾਜ ਦੇ ਵਿੱਚ ਹੀ ਇਹ ਚਿੱਟੇ ਵਾਲਾ ਗੰਦ ਫੈਲਿਆ ਸੀ ਜ਼ਿਆਦਾ, ਪਤਾ ਨਹੀਂ ਕਿੱਥੋਂ ਆਇਆ, ਉਹ ਲਿਆਏ ਜਾਂ ਕੋਈ ਹੋਰ ਛੱਟਾ ਦੇ ਗਿਆ ਚਿੱਟੇ ਦਾ। ਉਸ ਤੋਂ ਬਾਅਦ ਕੈਪਟਨ ਸਾਹਿਬ ਨੂੰ ਵੀ ਗੁਟਕਾ ਸਾਹਿਬ ਦੀ ਕਸਮ ਖਾ ਕੇ ਚਲੇ ਗਏ, ਚਿੱਟਾ ਇਹਨਾਂ ਤੋਂ ਵੀ ਨਹੀਂ ਰੁਕਿਆ, ਕਿਉਂਕਿ ਚਿੱਟਾ ਇੱਕ ਆਮਦਨੀ ਵਾਲੀ ਚੀਜ਼ ਬਣ ਚੁੱਕੀ ਹੈ। ਰੇਤੇ ਤੇ ਇਹ ਬਲੈਕ ਵਾਲੀਆਂ ਚੀਜ਼ਾਂ ਤੋਂ ਵੀ ਵੱਧ ਕੇ ਕਮਾਈ ਹੈ ਚਿੱਟੇ ਦੇ ਵਿੱਚ। ਸਰਕਾਰਾਂ ਨੂੰ ਵੀ ਆ ਸ਼ਰਾਬ ਦੇ ਜਿਹੜੇ ਆਪਣੇ ਠੇਕੇ ਚੱਲ ਰਹੇ ਨੇ ਜਾਂ ਰੇਤੇ ਦੇ ਬਜਰੀ ਦਾ ਜੋ ਵੀ ਇਹ ਚੱਲ ਰਿਹਾ, ਇਹਨਾਂ ਤੋਂ ਵੱਧ ਕਮਾਈ ਚਿੱਟੇ ਤੋਂ। ਤਾਂ ਭਾਈ ਸਰਕਾਰਾਂ ਨੂੰ ਕਮਾਈ ਦੇਖਣੀ ਹੁੰਦੀ ਹੈ, ਉਹਨਾਂ ਨੇ ਚਿੱਟਾ ਕਿਉਂ ਬੰਦ ਕਰਨ? ਪੁੱਤ ਮਰਦੇ ਨੇ ਤਾਂ ਆਪਣੇ ਮਰਦੇ ਨੇ ਜਾਂ ਤੁਹਾਡੇ ਮਰਦੇ ਨੇ। ਸੋ ਇਹਨਾਂ ਨੇ ਵੀ ਕਿਹਾ ਸੀ ਬੜੇ ਜ਼ੋਰ ਸ਼ੋਰ ਨਾਲ ਕਿ ਅਸੀਂ ਚਿੱਟੇ ਨੂੰ ਬੰਦ ਕਰਾਵਾਂਗੇ। ਉਸ ਤੋਂ ਬਾਅਦ ਇਹਨਾਂ ਨੇ ਇਮਾਨਦਾਰ ਪਾਰਟੀ ਦੇ ਰੂਪ ਵਿੱਚ ਉੱਭਰੇ ਸੀ ਇਹ। ਲੋਕਾਂ ਨੇ ਕਿਹਾ ਚਲੋ ਬਦਲਾਵ ਲਿਆਉਣਗੇ ਕੁਛ, ਪਰ ਇਹਨਾਂ ਤੋਂ ਬਦਲਾਵ ਕੁਛ ਨਹੀਂ ਆਇਆ। ਉਹੀ ਚਿੱਟਾ ਉਵੇਂ ਹੀ ਚੱਲ ਰਿਹਾ, ਉਸ ਤੋਂ ਤੇਜ਼ ਹੋ ਗਿਆ, ਵੱਧ ਭਾਵੇਂ ਗਿਆ, ਘਟਿਆ ਨਹੀਂ। ਉਵੇਂ ਹੀ ਮਾਵਾਂ ਦੇ ਪੁੱਤ ਮਰ ਰਹੇ ਨੇ ਪੰਜਾਬ ਦੇ ਵਿੱਚ, ਉਵੇਂ ਲੁੱਟਾਂ ਖੋਹਾਂ, ਗੈਂਗਸਟਰਾਂ ਦੀ ਭਰਮਾਰ ਹੈ। ਸੋ ਜੇ ਦੇਖਿਆ ਜਾਏ ਤਾਂ 3 ਸਾਲਾਂ ਦੀ ਇੱਕ ਇਹਨਾਂ ਦੀ ਜੇ ਪੂਰੀ ਗੌਰ ਨਾਲ ਬਰੀਕੀ ਨਾਲ ਦੇਖਿਆ ਜਾਏ ਰਾਜ ਵੀ ਇਹਨਾਂ ਨੇ ਪ੍ਰਸ਼ਾਸਨ ਕਿੱਦਾਂ ਦਾ ਕੀਤਾ, ਤਾਂ ਇਹ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਗਈ। ਇਹਨਾਂ ਦੀਆਂ ਅੱਖਾਂ ਉਦੋਂ ਉਘੜੀਆਂ ਜਦੋਂ ਲੋਕ ਸਭਾ ਚੁਣਾਵ ਦੇ ਵਿੱਚ ਲੋਕਾਂ ਨੇ ਇਹਨਾਂ ਦਾ ਵਿਰੋਧ ਕੀਤਾ, ਇਹਨਾਂ ਤੋਂ ਸਵਾਲ ਪੁੱਛੇ, ਫਿਰ ਇਹਨਾਂ ਦੇ ਚਿੰਗਿਆੜੇ ਨਿਕਲਦੇ ਸੀਗੇ ਕਿ ਇਹ ਸਵਾਲ ਕਿਉਂ ਕਰਦੇ ਨੇ, ਕਿਉਂਕਿ ਉਦੋਂ ਤੱਕ ਇਹ ਮੰਤਰੀ ਬਣ ਚੁੱਕੇ ਸੀ ਨਾ। ਕੱਲ੍ਹ ਤੱਕ ਇਹ ਜਦੋਂ ਆਮ ਘਰਾਂ ਦੇ ਕਾਕੇ ਸੀਗੇ, ਗਰੀਬਾਂ ਦੇ ਮੁੰਡੇ ਸੀਗੇ, ਗਰੀਬ ਘਰੋਂ ਤੋਂ ਬਿਲੋਂਗ ਕਰਦੇ ਸੀਗੇ, ਉਦੋਂ ਤੱਕ ਇਹਨਾਂ ਨੂੰ ਕੋਈ ਤਕਲੀਫ ਨਹੀਂ ਸੀ ਵੀ ਸਾਡੇ ਤੋਂ ਸਵਾਲ ਵੀ ਪੁੱਛੋ। ਇਹ ਐਂ ਜਾਂਦੇ ਨੇ, ਇੰਨੇ ਗਨਮੈਨ ਕੀ ਕਰਨੇ ਨੇ, ਇੰਨੀਆਂ ਗੱਡੀਆਂ ਕੀ ਕਰਨੀਆਂ, ਇੰਨੀਆਂ ਕੋਠੀਆਂ ਕੀ ਕਰਨੀਆਂ ਨੇ।
ਤੇ ਜਦੋਂ ਆਪ ਨੇ ਸਾਰਾ ਕੁਝ ਇਹ ਇਸ ਕਬੀਲੇ ਤੇ ਜਦੋਂ ਆਪਣਾ ਕਬਜ਼ਾ ਕਰ ਲਿਆ, ਇਹੋ ਜਿਹੇ ਐਸ਼ੋ ਆਰਾਮ ਵਾਲੇ ਕਬੀਲੇ ਤੇ, ਤਾਂ ਫਿਰ ਇਹਨਾਂ ਨੂੰ ਸਵਾਲ ਪੁੱਛਣੇ ਵੀ ਔਖੇ ਲੱਗਣ ਲੱਗ ਗਏ, ਕੌੜੇ ਲੱਗਣ ਲੱਗ ਗਏ। ਉਹਨਾਂ ਨੂੰ ਵੀ ਇਹ ਅੱਖਾਂ ਕੱਢਣ ਲੱਗ ਗਏ, ਘੂਰਨ ਲੱਗ ਗਏ। ਸਿੱਟਾ ਇਹ ਨਿਕਲਿਆ ਕਿ ਪੰਜਾਬ ਦੇ ਲੋਕਾਂ ਨੇ ਮਾਂਜ ਕੇ ਧਰਤੇ। ਸੋ ਹੁਣ ਆ ਗਈਆਂ ਸਰਪੰਚੀਆਂ, ਇਹਦੇ ਨਾਲ ਹੀ ਜਿਮਨੀ ਚੋਣਾਂ ਵੀ ਆ ਗਈਆਂ। ਸੋ ਇਹ ਚੀਜ਼ਾਂ ਹੁਣ ਇਹਨਾਂ ਨੂੰ ਬਹੁਤ ਤੰਗ ਕਰ ਰਹੀਆਂ ਨੇ। ਫਿਰ ਥੱਲਿਓਂ ਬੇਸ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇਹਨਾਂ ਦਾ ਬੇਸ ਜਿਹੜਾ ਹੁਣ ਬਣਨਾ ਨਹੀਂ। ਹਿਮਾਚਲ ਦੇ ਵਿੱਚ ਆਹ ਜਿਹੜਾ ਪੰਜਾਬੀਆਂ ਦੇ ਨਾਲ ਕੁੱਟਮਾਰ ਹੋ ਰਹੀ ਹੈ, ਇਹ ਉਸ ਮੁੱਦੇ ਤੇ ਵੀ ਪੂਰੀ ਸਖਤੀ ਨਾਲ ਨਹੀਂ ਬੋਲੇ। ਚੰਨੀ ਸਾਹਿਬ ਨੇ ਉੱਥੋਂ ਦੇ ਜਿਹੜੇ ਮੁੱਖ ਮੰਤਰੀ ਨਾਲ ਗੱਲਬਾਤ ਵੀ ਕਰੀ, ਉਹਨਾਂ ਨੂੰ ਕਿਹਾ ਕਿ ਇਹ ਚੀਜ਼ਾਂ ਨੂੰ ਰੋਕੋ, ਇਹ ਦੰਗੇ ਨਾ ਵੱਧ ਜਾਣ, ਤਾਂ ਅਪੀਲ ਕੀਤੀ ਇੱਕ ਤਰ੍ਹਾਂ ਦੀ, ਕੋਈ ਫਰਕ ਨਹੀਂ ਪਿਆ। ਇੱਥੇ ਹੁਣ ਮੈਂ ਦੱਸਣਾ ਚਾਹੂੰਗਾ, ਤੁਸੀਂ ਰਾਜ ਠਾਕਰੇ ਨੂੰ ਚੰਗੀ ਤਰ੍ਹਾਂ ਜਾਣਦੇ ਹੋਗੇ, ਮਰਾਠਾ ਰਾਜ ਠਾਕਰੇ ਆਪਣਾ ਮਹਾਰਾਸ਼ਟਰ ਦਾ, ਉਹ ਇੱਕ ਸ਼ੇਰ ਬੰਦਾ ਸੀ, ਉਹ ਆਪਣੀ ਕੌਮ ਲਈ ਅੜਦਾ ਸੀ, ਖੜਦਾ ਵੀ ਸੀ, ਠੀਕ ਹੈ, ਜੁਰਤ ਵਾਲਾ ਬੰਦਾ ਸੀ ਔਰ ਉਹ ਐਲਾਨ ਕੇ ਕੰਮ ਕਰਦਾ ਸੀ ਵੀ ਆਹ ਕੰਮ ਐਦਾਂ ਕਰ ਦਿਓ, ਨਹੀਂ ਤੇ 24 ਘੰਟਿਆਂ 'ਚ ਐਦਾਂ ਹੋ ਜਾਊਗਾ। ਸੋ ਇੱਕ ਬੜਾ ਕੜਕ ਮਿਜਾਜ ਦਾ ਔਰ ਵਧੀਆ ਬੰਦਾ ਸੀ। ਉਸ ਤੋਂ ਬਾਅਦ ਯੂਪੀ ਵਾਲੇ ਯੋਗੀ ਨੂੰ ਦੇਖ ਲਓ, ਯੋਗੀ ਨੇ ਕਿਵੇਂ ਬਲਡੋਜ਼ਰ ਔਰ ਕਿਵੇਂ ਕਹਿਰ ਢਾਇਆ ਹੋਇਆ, ਸਾਰਾ ਕੁਛ ਜੋ ਵੀ ਉਹਨੇ ਸ਼ਾਸਨ ਪ੍ਰਸ਼ਾਸਨ ਤੇ ਆਪਣੇ ਅੰਡਰ 'ਚ ਲੈ ਕੇ ਚੱਲ ਰਿਹਾ। ਪਤਾ ਤੇ ਲੱਗ ਰਿਹਾ ਕੋਈ ਮੁੱਖ ਮੰਤਰੀ ਹੈਗਾ ਜਾਂ ਇਹ ਮਤਲਬ ਕੋਈ ਕੰਮ ਕਰ ਰਿਹਾ। ਆਪਣੇ ਵਾਲੇ ਮੁੱਖ ਮੰਤਰੀ ਦੀ ਕਿਹੜੀ ਤੁਸੀਂ ਕਿਹੜੀ ਉਪਲਬਧੀ ਦਿਖਾਓਗੇ? ਹੈ ਪੰਜਾਬੀਆਂ ਦੇ ਇੰਨੇ ਨੱਕ ਕੁੱਟੇ ਗਏ, ਇੰਨੀਆਂ ਗੱਡੀਆਂ ਤੋੜੀਆਂ ਗਈਆਂ, ਇਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ। ਤੁਹਾਡੇ ਮੁੱਖ ਮੰਤਰੀ ਉੱਥੇ ਖਾਲੀ ਹੁਣ ਜੇ ਜੁਗਨੂ ਹਾਜ਼ਰ ਹੈ, ਐਦਾਂ ਨਹੀਂ ਸਰਨਾ, ਜੁਗਨੂ ਨੂੰ ਹਾਜ਼ਰ ਵੀ ਰਹਿਣਾ ਪਊਗਾ ਤੇ ਆਪਣਾ ਬੰਦਿਆਂ ਵਾਲਾ ਰੁਤਬਾ ਰੱਖੋ, ਪੰਜਾਬੀਆਂ ਵਾਲਾ। ਇਹ ਐਡੇ ਵੀ ਨੀਚ ਕੇ ਨਾ ਥੱਲੇ ਲੱਗ ਜਾਓ, ਇੰਨੀ ਧੌਣ ਨੂੰ ਸੁੱਟਿਆਂ ਕੰਮ ਨਹੀਂ ਚੱਲਣਾ। ਤੁਸੀਂ ਇੱਕ ਬਿਆਨ ਦੇ ਦਿਓ, ਤਕੜੇ ਹੋ ਕੇ ਦੇ ਦਿੰਦੇ ਵੀ ਹਿਮਾਚਲ ਵਾਲਿਓ ਖਬਰਦਾਰ ਜੇ ਤੁਸੀਂ ਐਦਾਂ ਕੀਤਾ ਤੇ ਪੰਜਾਬ ਦੇ ਵਿੱਚ ਜਿੰਨੇ ਹਿਮਾਚਲੀ ਰਹਿੰਦੇ ਨੇ ਅਸੀਂ ਸਭ ਨੂੰ ਇੱਥੋਂ ਭਜਾ ਦਿਆਂਗੇ, ਕੱਢ ਦਿਆਂਗੇ। ਜੇ ਇਹਨਾਂ ਦੇ ਨਾਲ ਛਿਤਰੋਟ ਹੋਈ ਤਾਂ ਉਹਦਾ ਜ਼ਿੰਮੇਦਾਰ ਹਿਮਾਚਲ ਸਰਕਾਰ ਜਾਂ ਕੰਗਣਾ ਹੋਊਗੀ ਤੁਹਾਡੀ, ਤਾਂ ਇਹ 2 ਘੰਟਿਆਂ 'ਚ ਚੀਕਾਂ ਪੈ ਜਾਣਗੀਆਂ। ਜੇ ਤੁਸੀਂ ਸਾਨੂੰ ਹੀ, ਆਮ ਜਨਤਾ ਨੂੰ ਹੀ ਕਹਿ ਦਿਓ, ਪੰਜਾਬੀਆਂ ਨੂੰ ਵੀ ਅਨੰਦਪੁਰ ਸਾਹਿਬ ਲਾ ਲਓ ਧਰਨਾ ਹੈ, ਹੋਰ ਵੀ ਤਾਂ ਲੱਗੇ ਹੋਏ ਨੇ, ਬਾਕੀ ਤੁਹਾਡੇ ਕਹਿਣ ਤੇ ਕੋਈ ਨਹੀਂ, ਜਦੋਂ ਲੱਗਣਾ ਉਹ ਲੱਗ ਹੀ ਜਾਣਾ। ਤਾਂ ਫਿਰ ਹਿਮਾਚਲੀਆਂ ਦਾ ਜਦੋਂ ਬਾਈਕਾਟ ਹੋ ਗਿਆ, ਫਿਰ ਤੁਸੀਂ ਲੀਚਦੇ ਫਿਰੋਗੇ, ਇੱਧਰ ਉੱਧਰ ਸੈਂਟਰਾਂ 'ਚ ਵੀ ਭੱਜਦੇ ਫਿਰੋਗੇ, ਫਿਰ ਹਿਮਾਚਲ ਨਾਲ ਵੀ ਗੱਲ ਕਰੋਗੇ ਸਾਰੀ। ਸੋ ਇਹ ਸਿਚੁਏਸ਼ਨ ਮੁੱਖ ਮੰਤਰੀ ਮਾਨ ਸਾਹਿਬ ਤੁਸੀਂ ਖੁਦ ਪੈਦਾ ਕਰ ਲੈਂਦੇ ਹੋ। ਤੁਹਾਨੂੰ ਖੁਦ ਇੱਕ ਕੁਰਸੀ ਦੀ ਐਸ਼ ਨਾਲ ਮਤਲਬ ਰਹਿ ਗਿਆ, ਤੁਹਾਨੂੰ ਇਹ ਸਾਰੇ ਦੁੱਖ ਭੁੱਲ ਗਏ ਨੇ ਕਿ ਇਹ ਕਿੱਡੀ ਮਾੜੀ ਚੀਜ਼ ਹੁੰਦੀ ਹੈ ਥੱਲੜੇ ਦਰਜੇ ਤੋਂ ਜਦੋਂ ਆਪਾਂ ਇਹੋ ਜਿਹੀ ਚੀਜ਼ਾਂ ਨਾਲ ਵਿਚਰਦੇ ਹਾਂ। ਸੋ ਤੁਸੀਂ ਤਾਂ ਬੈਠੇ ਹੋ ਗਨਮੈਨ ਲੈ ਕੇ ਪੂਰੀ ਫੁੱਲ ਸਿਕਿਉਰਿਟੀ ਦੇ ਵਿੱਚ, ਅਸੀਂ ਮਾਤੜ ਸਾਥੀ ਜੇ ਸਾਡੇ ਬੰਦੇ ਕੋਈ ਇੱਧਰ ਉੱਧਰ ਜਾਂਦੇ ਨੇ ਤਾਂ ਉਹਨਾਂ ਦੇ ਨਾਲ ਇਹੋ ਜਿਹਾ ਬਿਹੇਵ ਨਹੀਂ ਹੋਣਾ ਚਾਹੀਦਾ। ਔਰ ਬਾਕੀ ਪੰਜਾਬ ਵਿੱਚ ਵਸਦੇ ਸਾਰੇ ਹਿੰਦੂ ਭੈਣ ਭਰਾਵਾਂ ਤੇ ਪੰਜਾਬੀ ਤੇ ਸਿੱਖ ਵੀਰਾਂ ਨੂੰ ਤੇ ਜਿੰਨੇ ਵੀ ਭਾਈਚਾਰੇ ਇੱਥੇ ਵਸਦੇ ਨੇ, ਸਭ ਨੂੰ ਹੱਥ ਜੋੜ ਕੇ ਬੇਨਤੀ ਹੈ, ਉਹ ਪੱਗ ਨਹੀਂ ਦੇਖਦੇ, ਉਹ ਮੋਨਾ ਨਹੀਂ ਦੇਖਦੇ, ਉਹ ਪੀਬੀ ਦੇਖਦੇ ਨੇ ਕਿ ਪੀਬੀ ਲੱਗਿਆ ਹੈ। ਭਾਵੇਂ ਤੁਸੀਂ ਹਿੰਦੂ ਹੋ, ਭਾਵੇਂ ਤੁਸੀਂ ਕੱਟੜ ਹਿੰਦੂ ਹੋ, ਭਾਵੇਂ ਤੁਸੀਂ RSS ਦੇ ਬੰਦੇ ਹੋ, ਭਾਵੇਂ ਤੁਸੀਂ ਬਜਰੰਗ ਦਲ ਦੇ ਬੰਦੇ ਹੋ, ਭਾਵੇਂ ਤੁਸੀਂ ਵੀ ਹਿੰਦੂਤਵ ਵਾਲੀ ਪਾਰਟੀ ਤੋਂ ਬਿਲੋਂਗ ਕਰਦੇ ਹੋ, ਪਰ ਤੁਹਾਡੀ ਗੱਡੀ ਵੀ ਟੁੱਟੂਗੀ ਔਰ ਗੱਡੀ ਦੇ ਸ਼ੀਸ਼ੇ ਵੀ ਟੁੱਟਣਗੇ ਜਿਵੇਂ ਆ ਟੁੱਟੇ ਹੋਏ ਨੇ, ਔਰ ਨੱਕ ਵੀ ਟੁੱਟਣਗੇ। ਇਸ ਟਾਈਮ ਤੁਸੀਂ ਸਾਰੇ ਪੰਜਾਬੀ ਹੋ ਔਰ ਪੰਜਾਬੀਓ ਸਾਰੇ ਤੁਸੀਂ ਮਿਲ ਜੁਲ ਕੇ ਖੜੇ ਹੋ ਜਾਓ, ਇਹਨਾਂ ਪਹਾੜੀਆਂ ਨੂੰ ਵੀ ਜਵਾਬ ਦਿਓ, ਇਹਨਾਂ ਨੂੰ ਵੀ ਇੱਕ ਦੋ ਨੂੰ ਫੜ ਕੇ ਪਲਾਂਜਾਂਗੇ ਆਪਾਂ ਤਾਂ ਗੱਲ ਬਣੂਗੀ। ਸੋ ਇੰਨਾ ਨੀਵੀਂ ਪਾਇਆ ਧੌਣ ਸੁੱਟਿਆਂ ਗੱਲ ਨਹੀਂ ਬਣਦੀ ਹੁੰਦੀ, ਹੁਣ ਧੌਣ ਚੁੱਕਿਆਂ ਗੱਲ ਬਣੂਗੀ। ਸੋ ਦੋਸਤੋ, ਮਾਨ ਸਾਹਿਬ ਜਿਹੜਾ ਆਪਣਾ ਪੰਜਾਬ ਨਾਲ ਧੱਕਾ ਕਰ ਰਹੇ ਨੇ, ਕਿਤੇ ਖੜ੍ਹ ਤਾਂ ਰਹੇ ਨਹੀਂ, ਤਾਂ ਇਹਨਾਂ ਨੂੰ ਵੋਟਾਂ ਹੁਣ ਕਿਹੜੀਆਂ ਇਹਨਾਂ ਦੀਆਂ ਸਰਪੰਚੀਆਂ ਔਰ ਕਿਹੜੀਆਂ ਜਿਮਨੀ ਚੋਣਾਂ, ਆਉਣ ਵਾਲੀ ਵਿਧਾਇਕੀ 'ਚ ਇਹਨਾਂ ਨੂੰ ਲੋਕਾਂ ਨੇ ਮਾਂਜ ਕੇ ਰੱਖ ਦੇਣਾ ਤੇ ਪਤਾ ਨਹੀਂ ਕਿਹੜਾ ਭਾਣਾ ਵਰਤਣਾ, ਜਿਵੇਂ ਹੁਣ ਵਰਤਿਆ, ਔਰ ਕਿੱਧਰ ਨੂੰ ਲੋਕਾਂ ਨੇ ਮੂੰਹ ਚੱਕ ਲੈਣਾ। ਸੋ ਜਨਤਾ ਜਨਾਰਦਨ ਹੈ, ਸਾਰਾ ਕੁਝ ਇਹੀ ਬਣਾਉਂਦੀ ਹੈ। ਜੇ ਜਨਤਾ ਦਾ ਖਿਆਲ ਨਹੀਂ ਰੱਖਣਾ ਮਾਨ ਸਾਹਿਬ, ਤਾਂ ਇਹ ਤੁਹਾਨੂੰ ਤੁਹਾਡੇ ਆਖਰੀ 2 ਸਾਲ 1.5 ਸਾਲ ਜਿਹੜਾ ਰਹਿ ਗਿਆ ਇਹੀ ਨੇ, ਇੰਨਾ ਕੁ ਚਿਰ ਹੋਰ ਐਸ਼ ਕਰ ਲਓਗੇ, ਉਦੋਂ ਬਾਅਦ 'ਚ ਤੁਸੀਂ ਕੂਲਰਾਂ ਔਰ ਪੱਖਿਆਂ 'ਤੇ ਆ ਜਾਓਗੇ, ਹੁਣ ਏਸੀ ਛੁੱਟ ਕੇ ਸਾਡੇ ਵਾਂਗੂ। ਸੋ ਅਜੇ ਵੀ ਤੁਹਾਡੇ ਕੋਲ ਮੌਕਾ ਹੈ ਕਿ ਤੁਸੀਂ ਬਣ ਤਾਂ ਅਗਲੀਆਂ ਸਰਕਾਰਾਂ ਵਿੱਚ ਕਦੀ ਤੁਹਾਡਾ ਨਾਮ ਨਿਸ਼ਾਨ ਨਹੀਂ ਰਹਿਣਾ, ਖਤਮ ਹੋ ਜਾਣਾ, ਪਰ ਇਤਿਹਾਸ ਦੇ ਪੰਨਿਆਂ 'ਚ ਕੁਛ ਲਿਖਣ ਜੋਗਾ ਛੱਡ ਜਾਓ ਕਿ ਅਸੀਂ ਆਹ ਕੀਤਾ, ਆਹ ਕੀਤਾ। ਤੇ ਜੇ ਤੁਸੀਂ ਆਪਣੇ ਆਪ ਹੀ ਆਪਣੀਆਂ ਉਪਲਬਧੀਆਂ ਗਿਣਾਈ ਜਾਓ ਤਾਂ ਬਹੁਤ ਤੁਸੀਂ ਮਹਾਨ ਲੋਕ ਹੋ ਤੇ ਤੁਹਾਡੀ ਮਹਾਨਤਾ ਨੂੰ ਸਲਾਮ ਹੈ। ਸਤਿ ਸ੍ਰੀ ਅਕਾਲ।